ਬਾਹਲੇ ਬੰਦੇ ਤਾਂ ਨਾ ਆਹ ਥਾਂ ਤੇ ਇੱਥੇ ਲੱਤ ਧਰੀ ਵੀ ਹੁੰਦੀ ਆ, ਸ਼ੀਟ ਕਰੀ ਵੀ ਹੁੰਦੀ ਆ ਪਿੱਛੇ। ਤੁਹਾਨੂੰ ਧਰ ਕੇ ਦਿਖਾਵਾਂ, ਆਏਂ ਇੱਥੇ ਆਏਂ ਤੇ ਇੱਧਰਲੀ ਆਏਂ ਆਏਂ ਬੈਠੇ ਤੁਰੇ ਜਾਂਦੇ ਐਂ ਸਿੱਟ ਦਿੰਦੇ ਆ। ਬਾਥਰੂਮ ਕਰ ਕਰ ਦੇਖੀ ਢੋਲੀਆਂ 'ਚ। ਦੁਰ ਫਿੱਟੇ ਮੂੰਹ ਤੁਹਾਡੇ ਜੰਮਣ ਦੇ ਕੰਜਰ ਦਿਓ। ਬਹੁਤ ਸੋਹਣੀ ਕੰਟਰੀ ਆ ਇਹ। ਆ ਚੰਗਾ ਲੱਗਦਾ ਦੱਸ। ਟਰੱਕ ਨੇ ਚੜਨਾ ਜਾ ਕੇ ਉਹ ਤਾਂ ਜਿੱਥੇ ਉਹ ਕਾਰਾਂ ਦੀਂਦੀਆਂ। ਉਹੀ ਕੰਮ ਹੋਇਆ, ਪੁਲਿਸ ਸੱਦ ਲਈ ਆ ਕਿਉਂਕਿ ਨਾ ਉਹਨਾਂ ਨੇ ਟਰੱਕ ਭੰਨਤਾ। ਕੱਲ ਨਾ ਬਾਈਆਂ ਦੇ ਕਮੈਂਟ ਆਏ ਸੀਗੇ ਤੇ ਮੈਂ ਵੀ ਵੀਡੀਓ ਗੌਰ ਨਾਲ ਦੇਖੀ ਆ, ਤੇ ਵੀ ਕਹਿੰਦੇ ਉਹ ਨਾ ਵੀਡੀਓ 'ਚ ਮੰਨ ਲਓ ਆਵਾਜ਼ ਨਹੀਂ ਆਉਂਦੀ ਕਈ ਥਾਵਾਂ ਤੇ ਰੁਕ ਰੁਕ ਕੇ। ਉਹਦਾ ਮੈਨੂੰ ਚੀਜ਼ ਪਤਾ ਲੱਗੀ ਹੈਗੀ ਵੀ ਕਾਹ ਤੋਂ ਨਹੀਂ ਆਉਂਦੀ, ਕਿਉਂਕਿ ਨਾ ਮੈਂ GoPro ਲਿਆ ਹਨਾ ਜਿਹੜਾ, ਤੇ ਇਹ ਮੈਂ ਇੰਡੀਆ ਤੋਂ ਨਾ ਇਹਦਾ ਜਦੋਂ ਹੁਣ ਗਏ ਸੀਗੇ ਤੇ ਮੈਂ SD card ਨਹੀਂ ਹੁੰਦਾ ਜਿਹੜਾ, ਉਹ ਲੈ ਕੇ ਆਇਆ ਸੀਗਾ ਅਸਲ 'ਚ। ਤੇ ਉਹ ਮੇਰੇ ਹਿਸਾਬ ਨਾਲ ਨਾ ਉਹ ਜਦੋਂ ਇਹਦੇ 'ਚ ਪਾਇਆ ਵੀ ਸੀਗਾ, ਇਹਨੇ ਉਹ ਮੈਸੇਜ ਵੀ ਦਿੱਤਾ ਸੀਗਾ ਵੀ ਇਹ ਗੁੱਡ ਨਹੀਂ ਹੈਗਾ। ਇਹ ਮੈਂ ਤਾਂ ਲਿਆ ਉੱਥੋਂ ਵੀ ਵੱਡਾ ਮਿਲ ਗਿਆ ਸੀ ਨਾ, ਜਿਵੇਂ 128 GB ਵਾਲਾ, ਤੇ ਇਹਦੇ ਕਰਕੇ ਉਹ ਪ੍ਰੋਬਲਮ ਆ ਰਹੀ ਹੈਗੀ। ਤੇ ਆਹ ਦੇਖੋ ਦਿਖਾਵਾਂ ਤੁਹਾਨੂੰ, ਆਹ ਵਾਲਾ ਜਿਹੜਾ ਮੈਂ ਹਨਾ ਆਹ ਜਮਾ ਆਹ ਇਹਦੀ ਕੰਪਨੀ ਦੀ ਨਹੀਂ ਆ, ਦੇਖ ਆਹ ਇੰਡੀਆ ਤੋਂ ਲੈ ਕੇ ਆਇਆ, ਠੀਕ ਹੈ। ਇਹਦੇ ਕਰਕੇ ਉਹ ਆ ਰਿਹਾ ਹੈਗਾ, ਤੇ ਆਹ ਹੈਗਾ ਇਹਦੇ ਨਾਲ ਆਇਆ ਵਿਆ ਆਹ ਵਾਲਾ, ਇਹੀ ਆਪਾਂ ਪਾ ਦਿੰਨੇ ਆ, ਫਿਰ ਉਹ ਪਾਉਂਦੇ ਨਹੀਂਗੇ। ਉਹ ਨਾ ਮੈਨੂੰ ਇੱਕ ਦਿਨ ਤੁਸੀਂ ਅੱਗੇ ਵੀ ਕਿਹਾ ਸੀਗਾ ਤੇ ਮੈਂ ਐਵੇਂ ਕਹਿੰਦਾ ਉੱਤੇ ਮੇਰੇ ਸਮਝ ਨਹੀਂ ਲੱਗੀ ਵੀ ਉਹ ਕਾਹ ਤੋਂ ਆ ਰਹੀ ਆ ਪ੍ਰੋਬਲਮ, ਤੇ ਪਰ ਅੱਜ ਅਸੀਂ ਧਿਆਨ ਨਾਲ ਦੇਖਿਆ ਵੀ ਉਹ ਇਹਦੇ ਕਰਕੇ ਹੀ ਆ ਗਈ। ਹੁਣ ਗੁੱਡ ਵਾਲੀ ਹੋ ਗਈ ਆ ਕਹਿੰਦੇ ਮਾਰਨਿੰਗ, ਤੇ ਕਰੀਏ ਆਪਾਂ ਕਹਿੰਦੇ ਪ੍ਰੀ ਤੇ ਟ੍ਰਿਪ। ਉਹਨੇ ਤੁਸੀਂ ਕਰੋ ਇਹਨੂੰ ਫੋਲੋ। ਆ ਨਾ ਡਿੱਗੀ ਸਨੋ ਡਿੱਗੀ ਜਾਂਦੀ ਆ ਤੇ ਕੰਮ ਉਹੀ ਹੋ ਗਿਆ। ਤੇ ਰਾਤ ਉਧਰ ਅਸਲਾ ਕੋਲੇ ਹੀ ਪਈ ਜਾਂਦੀ, ਮੈਂ ਦੱਸਿਆ ਸੀ ਹਨਾ। ਤੇ ਹੁਣ ਦੇਖੋ ਆਪਾਂ ਨੂੰ ਕੀ ਸੀਨ ਬਣਦਾ। ਇਹ ਗਲਵਜ਼ ਡਿੱਗ ਪਿਆ ਸੀਗਾ, ਦੇਖ। ਬੁੱਕ ਹੈਗੀ ਆ ਸਾਰੀ ਆਪਣੇ ਕੋਲੇ 11 11 ਘੰਟੇ, ਬਾਕੀ ਆਉਣੇ ਆਪਣੇ 12 ਤੋਂ ਬਾਅਦ। ਇਹ ਤੇ 12 ਨੂੰ ਟੱਚ ਕਰਨ ਨੂੰ ਲਓਗੇ 2 ਘੰਟੇ ਬ੍ਰੇਕ, ਤੇ ਉਹਦਾ ਰੁਕਾਂਗੇ ਆਪਾਂ ਰਸਤੇ ਮੇ। ਮਿਲਾ ਸਾਹਮਣੇ ਵਾਲਾ ਬਾਈ ਨਾ, ਇਹਨੇ ਤਾਂ 10 ਘੰਟੇ ਦੇ ਉੱਤੇ ਹੀ ਪਾਊ ਸਲੀਪ। ਰਾਤ ਜਿਹੜਾ ਹਾਈ ਬੀਮ ਛੱਡੀ ਬੈਠਾ ਸੀਗਾ ਉਹੀ ਹੈ, ਉੱਠਿਆ ਅੱਠਿਆ ਹੀ ਨਹੀਂ।
ਓਕੇ ਰਿਪੋਰਟ ਆ। ਆਹ ਵਾਲਾ ਅੰਟਾਰੀਓ ਓਕੇ ਆ। ਮਾੜੀ ਨਿੱਕੀ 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 ਕਣੀ ਦੀ ਹੈ ਨਾ, ਆਹ ਨਿੱਕੀ ਨਿੱਕੀ ਕਣੀ ਕਹੀ ਹੈ ਨਾ, ਬਰੀਕ ਬਰੀਕ ਜੀ ਡਿੱਗੀ ਜਾਂਦੇ ਆ ਦਾਣੇ ਜੇ ਸਨੋ ਦੇ। ਜਮਾਂ ਨਾਲ ਹੀ ਹਾਈਵੇ ਆ। ਪਰ ਐਵੇਂ ਕਹਿੰਦਾ ਆਪਾਂ ਨੂੰ ਨੀ ਨੀਂਦ ਚ ਪਤਾ ਲੱਗਿਆ ਕੌਣ ਆਉਂਦਾ ਹੈ ਤੇ ਕੌਣ ਜਾਂਦਾ ਗਾ। ਆਪਾਂ ਆਪਦੀ ਨਜ਼ਾਰੇ ਨਾਲ ਸਲੀਪ ਲਈ ਆ। ਚਾਹ ਚੂਹ ਬਣਾ ਕੇ ਪੀ ਲਈ ਸੀਗੀ ਆਪਾਂ, ਆਂਡੇ ਵੀ ਖਾ ਲਏ ਸੀ ਦੋ ਉਬਾਲ ਕੇ। ਇਹ ਤੋਂ ਬਾਅਦ ਆਪਾਂ ਬ੍ਰੇਕ ਲਵਾਂਗੇ ਨਿੱਪੀਗਨ, ਉਹਦਾ ਇੱਥੋਂ ਕਾਫੀ ਟਾਈਮ ਲੱਗ ਗਿਆ ਨਾ। ਠੰਡ ਆ ਬਾਹਰ, ਮੈਂ ਤਾਂ ਹੀ ਟੋਪੀ ਲੈ ਗਿਆ। ਇਹਨਾਂ ਚੀਜ਼ਾਂ ਮਾਰਾ ਮੈਂ ਇੰਨੇ ਇੰਨਾ ਹਨਾ ਮੰਨ ਲਓ ਪ੍ਰਬੰਧ ਰੱਖਦਾ ਹੁੰਨਾ ਹਰ ਇੱਕ ਵੀ ਮੋਟੇ ਕੱਪੜਿਆਂ ਦਾ। ਮੈਣੀ ਤੁਰਨਾ ਆ ਗਈ, ਮੈਣੀ ਤੁਰਨਾ, ਮੈਣੀ ਟੋਲਣ ਮਤਲਬ। ਆਪਾਂ ਪਾਈਏ ਐਡਰੈਸ। ਆਹ ਦੇਖੋ, ਇਹ ਸੇਵ ਕਰਕੇ ਰੱਖੇ ਹੋਏ ਹੁੰਦੇ ਆ ਮੇਰੇ ਸਾਰੀਆਂ ਲੋਕੇਸ਼ਨਾਂ ਇਹ 'ਚ ਹਨਾ। ਆਹ ਸੇਵ ਹੈ, ਕਿਤੇ ਨਹੀਂ ਜਾਂਦੇ, ਜਿੰਨੇ ਮਰਜ਼ੀ ਐਡਰੈਸ ਉਹ ਹੋਈ ਜਾਣ ਇਹ 'ਚ। Pluto Yard Mississauga, Canada Post Mississauga ਹਨਾ। ਆਹ ਦੇਖੋ ਲੱਭਦੇ ਸਾਰਿਆਂ ਦੇ, ਸੇਵ ਕਰਨ ਦਾ ਆਹ ਫਾਇਦਾ। ਫਾਰਗੋ ਦਾ ਵੀ ਪਾਇਆ ਹੋਇਆ ਹੈਗਾ ਲਵ ਦਾ। ਆਰਨੋਲਡ ਯਾਰਡ ਵਿਨੀਪੈਗ, ਕਿਉਂਕਿ ਪਹਿਲਾਂ ਆਰਨੋਲਡ ਦੇ ਲੋਡ ਚੱਕਦੇ ਹੁੰਦੇ ਸੀ ਨਾ। ਪਲੂਟੋ ਯਾਰਡ ਵਿਨੀਪੈਗ। ਜੇ ਨਜ਼ਾਰਾ ਆ ਜਾਂਦਾ ਹੈ। ਪਾ ਦਈਏ ਆਉਣ।
Please drive to highlighted route.
Book ਹੈਗੀ ਹੈ 11 ਘੰਟੇ ਤੇ 1179। ਉਹੀ 12 ਤੋਂ ਬਾਅਦ ਪਹੁੰਚਿਆ ਜਾਣਾ ਆਪਣੇ ਤੋਂ 1-2 ਵਜੇ ਵਿਨੀਪੈਗ ਦੇ। ਉਹੀ ਰਾਤ ਵਾਲੇ ਟਾਈਮ, ਰਾਤ ਵੀ ਵਿਨੀਪੈਗ ਦੇ 2 ਵਜੇ ਰੁਕੇ ਸੀਗੇ ਹਨਾ, ਅੰਟਾਰੀਓ ਦੇ 3 ਹੀ ਵੱਜ ਗਏ ਸੀ ਉਦੋਂ। ਇਹ ਚੱਕਰ ਆ। ਤੇ ਨਿੱਪੀਗਨ ਹੈਗਾ 365 ਕਿਲੋਮੀਟਰ, ਕਿਉਂਕਿ ਇਹ ਸਾਰੀ ਮਗਰ ਰੁਕ ਗਏ ਸੀ ਨਾ ਵਾਈਟ ਰਿਵਰ ਆਪਾਂ। ਔਨ ਡਿਊਟੀ ਪੈ ਚੱਲੀ ਆ। ਤੇ GoPro ਵੀ ਆਪਣਾ ਹੋ ਗਿਆ ਚਾਰਜ, ਇਹਨੂੰ ਲਾ ਦਈਏ। ਇਹਨੂੰ ਆਹੀ ਵਧੀਆ ਆਈਫੋਨ ਵਾਲਾ ਹੀ ਲੱਗ ਜਾਂਦਾ C type, ਇਹਨੂੰ ਵੀ ਲਾ ਕੇ ਲੱਗ ਗਏ ਮਗਰ। ਤੇ ਜੇ ਹੁਣ ਜੇ ਫ੍ਰੀਜ਼ਿੰਗ ਰੇਨ ਸ਼ੁਰੂ ਹੋ ਗਈ ਤੇ ਸ਼ੀਸ਼ੇ ਤੇ ਹੀਟ ਛੱਡਣੀ ਪਈ ਤੇ ਨੁਕਸਾਨ ਹੋ ਜਾਣਾ, ਇਹ ਤੇੜ ਬਹੁਤ ਵੱਧ ਜਾਣੀ ਆ।
Turn right on Mills Drive, then take the first left.
ਇਹਦਾ ਪੈਰਾਂ ਤੇ ਹੀ ਛੱਡਦੇ ਆ, ਦੇਖਦੇ ਆ ਬਾਕੀ ਬਾਅਦ ਚ ਕੀ ਬਣਦਾ ਇਹਦਾ। ਕਿਉਂਕਿ ਇਹ ਤਾਂ ਯਾਰ ਮੁੜ ਕੇ ਸ਼ੀਸ਼ਾ ਨਹੀਂ ਚੇਂਜ ਕਰਾਉਣਾ ਪਊ, ਕਿਉਂਕਿ ਇਹ ਸਾਰੀਆਂ ਇੱਧਰ ਮੂੰਹ ਕੰਨੀ ਨੂੰ ਆ ਜਾਣਗੀਆਂ ਲਾਈਨਾਂ ਜਿਹੀਆਂ ਨਾ। ਤੇ ਜੇ ਤੁਹਾਡੇ ਫੇਸ ਦੇ ਵੀ ਮੂਹਰੇ ਆਉਂਦੀ ਹੈ ਚੀਜ਼ ਐ ਹਨਾ, ਵੀ ਉੱਥੋਂ ਟੁੱਟਿਆ ਹੋਇਆ, ਉਹ ਚੇਂਜ ਕਰਾਉਣਾ ਹੀ ਪੈਂਦਾ। ਜੇ ਉੱਧਰੋਂ ਆ ਉਹ ਸਰ ਜਾਂਦਾ ਹੁੰਦਾ।
ਚੱਲ ਚੱਲ ਭਰਾਵਾ ਤੋਰ ਲਾ, ਸਟਾਪ ਸਾਈਨ ਤੇ ਖੜਾ ਕੀ ਕਰਦਾ। ਨਾਲ ਹੀ ਹੈਗੀ ਆ ਡੌਜ ਵਾਲਿਆਂ ਦੀ ਤੇ ਜੀਪ ਵਾਲਿਆਂ ਦੀ ਤੇ ਰੈਮ ਵਾਲਿਆਂ ਦੀ ਏਜੰਸੀ। ਐ ਵੀ ਇਹਨੇ ਪਿਛਲੀ ਪਾਸਿੰਗ ਲੇਨ ਤੇ ਵੀ ਨਹੀਂ ਲਾਂਘਾ ਦਿੱਤਾ ਸੀ, ਐਤਕੀਂ ਦੇਖਦੇ ਆ ਦਿੰਦਾ ਕਿ ਨਹੀਂ। ਉਹ ਇਹ 90 ਤੇ ਜਾਂਦਾ ਸੀਗਾ ਤੇ ਹੁਣ ਮੇਰਾ ਟਰੱਕ 106 ਤੇ ਆ। ਵਾਹ ਜੀ ਵਾਹ, ਦੇਖ ਜਾਂਦਾ ਨਾ 106 ਤੇ ਬਰਾਬਰ ਅਗਲਾ ਖਿੱਚੀ। ਅਗਲਾ ਕਹਿੰਦਾ ਪਾਸਿੰਗ ਲੇਨ ਆ, ਭਜਾਉਣ ਵਾਸਤੇ ਹੁੰਦੀ ਆ, ਐਵੇਂ ਤੁਹਾਨੂੰ ਲੱਗਦਾ ਕਹਿੰਦਾ ਵੀ ਇਹ ਕ੍ਰਾਸ ਕਰਾਉਣ ਵਾਸਤੇ ਆ। ਕਹਿੰਦਾ ਜੇ ਦਾਵਾ ਤਾਂ ਕਰ ਲਓ। ਮੈਂ ਕਿਹਾ ਫਿਰ ਸਾਡੇ 'ਚ ਤਾਂ ਹੈਗਾ ਵੀਰੇ, ਅਸਾਂ ਤਾਂ ਕਰ ਹੀ ਲੈਣਾਗਾ। ਕਿਉਂ ਗੋਰਾ ਗਾ। ਬਹੁਤ ਤਰ੍ਹਾਂ ਦੀ ਦੁਨੀਆ ਯਾਰ ਹਨਾ, ਨਾ ਇਹਨਾਂ ਨੇ ਝਾਕਣਾ ਹਨਾ। ਮੰਨ ਲਓ ਸਾਹਮਣੇ ਆਉਂਦੇ ਵੀ ਗੱਲ ਵੱਖਰੀ ਹੈ, ਜਦੋਂ ਆਪਾਂ ਕਈ ਵਾਰੀ ਕਿਸੇ ਨੂੰ ਕ੍ਰਾਸ ਕਰਦੇ ਆ ਨਾ ਡਬਲ ਹਾਈਵੇ ਤੇ, ਇਹ ਵੀ ਡਬਲ ਹੀ ਬਣ ਜਾਂਦਾ ਇੱਕ ਹਿਸਾਬ ਦਾ। ਜਦੋਂ ਪਾਸਿੰਗ ਲੇਨ ਆ, ਬੰਦਾ ਹੈਲੋ ਹਾਈ ਕਰਦਾ ਹਨਾ, ਪਤਾ ਨਹੀਂ ਐਂ ਬੈਠੇ ਰਹਿੰਦੇ ਐ ਬਸ ਐਂ ਰਹਿੰਦਾ ਵਧੀਆ। ਨਾਲੇ ਚਾਰੇ ਪਾਸੇ ਬਾਹਲੇ ਬੰਦੇ ਤਾਂ ਨਾ ਆਹ ਥਾਂ ਤੇ ਇੱਥੇ ਲੱਤ ਧਰੀ ਵੀ ਹੁੰਦੀ ਆ, ਸ਼ੀਟ ਕਰੀ ਵੀ ਹੁੰਦੀ ਆ ਪਿੱਛੇ, ਤੁਹਾਨੂੰ ਧਰ ਕੇ ਦਿਖਾਵਾਂ, ਆਏ ਇੱਥੇ ਆਏ ਤੇ ਇੱਧਰਲੀ ਆਏ ਆਏ ਬੈਠੇ ਹੁੰਦੇ ਆ। ਇਹ ਜਿਹੀਆਂ ਹਰਕਤਾਂ ਬਹੁਤ ਕਰਦੇ ਹੈਗੇ। ਇਹ ਪਤਾ ਨਹੀਂ ਕੀ ਆਦਤ ਆ ਉਹ ਜਮਾ। ਤੇ ਜਦੋਂ ਉਹਨਾਂ ਨੂੰ ਪਤਾ ਕਿਵੇਂ ਲੱਗਦਾ ਜੇ ਕ੍ਰਾਸ ਕਰਦੇ ਆ ਹਨਾ, ਤੇ ਲੱਤ ਸਾਰੀ ਦਿਸੀ ਜਾਂਦੀ ਹੁੰਦੀ ਆ ਉੱਥੋਂ ਦੀ। ਤੇ ਇੱਧਰਲੀ ਧਰ ਲੈਣਗੇ ਕੱਪ ਹੋਲਡਰ ਤੇ, ਜਿੱਥੇ ਆਪਣਾ ਕੱਪ ਹੋਲਡਰ ਆ ਗਏ। ਹੁਣ ਹਟਿਆ ਜਾ ਕੇ ਉਹ ਨਾ ਸਨੋ ਜੀ ਦੇ ਜਿਹੜੇ ਫੰਬੇ ਜਿਹੇ ਡਿੱਗਦੇ ਸੀਗੇ, ਵਾਈਟ ਰਿਵਰ ਕਰ ਲਿਆ ਕ੍ਰਾਸ। ਆਹ ਦੱਸੋ ਯਾਰ, ਇੱਧਰਲੀ ਸਾਈਡ ਕਿਹੜਾ ਲੱਤ ਧਰ ਕੇ ਸਾਹ ਚਲਾਉਂਦੇ ਆ, ਕਿਹੜੇ ਕਿਹੜੇ ਇੱਥੇ ਆ ਜਿੱਥੇ ਮੇਰਾ ਹੱਥ ਆ, ਜੇ ਮੈਂ ਕਰਕੇ ਦਿਖਾਇਆ ਸੀ, ਕਿਹੜੇ ਕਿਹੜੇ ਉਵੇਂ ਚਲਾਉਂਦੇ ਆ। ਆਪਾਂ ਤਾਂ ਨਹੀਂ ਐਵੇਂ ਕਹਦੇ ਬਾਈ ਕਦੇ ਚਲਾਇਆ, ਇੰਨੇ ਸਾਲ ਹੋ ਗਏ ਆ। ਤੇ ਜਾਂ ਕਈ ਬੰਦੇ ਹੀ ਕਰਦੇ ਹੁੰਦੇ ਆ ਨਾ, ਜਿਵੇਂ ਨਾ ਕੀ ਆ ਪੀਟਰ ਬੈਲਟ ਹੋ ਗਿਆ ਨਾ, ਜਿਹੜੇ ਪੁਰਾਣੇ ਹੈਗੇ ਲੌਂਗ ਨੋਜ਼ ਆ, ਉਹਨਾਂ ਦੇ ਨਾ ਬੰਦਾ ਬੈਠਾ ਨਹੀਂ ਵਿੱਚ ਦੀਂਦਾ, ਕਿਉਂਕਿ ਬਾਰੀ ਛੋਟੀ ਹੁੰਦੀ ਹੈ, ਸੀਟ ਜਮਾਂ ਪਿੱਛੇ ਨੂੰ ਵਗ ਜਾਂਦੀ ਹੈ ਵੀ ਆਹ ਸ਼ੀਸ਼ਾ ਥੋੜਾ ਹੁੰਦਾ। ਤੇ ਮੇਰੇ ਜਿਹੜਾ ਕੋਲੇ ਕਸਕੇਡੀਆ ਉਹ ਕੀ ਕਰਦੇ ਆ, ਜਿਹੜਾ ਸਾਈਡ ਵਾਲਾ ਪਰਦਾ ਗਾ ਸਲੀਪ ਪਾਉਣ ਵਾਲਾ, ਮੂਹਰੇ ਲਾਉਣਾ ਹੁੰਦਾ ਰਾਤ ਨੂੰ, ਉਹ ਵੀ ਇੱਥੋਂ ਤਾਈਂ ਖਿੱਚ ਲੈਂਦੇ ਆ। ਤੇ ਉਹ ਚੀਜ਼ ਦੀ ਟਿਕਟ ਆ ਗਈ ਮੇਰਾ ਬਾਈ, ਜੇ ਕਿਤੇ ਮਾਮੇ ਨੂੰ ਪਤਾ ਲੱਗ ਗਿਆ ਨਾ, ਉਹ ਤੁਹਾਨੂੰ ਕ੍ਰਾਸ ਕਰ ਦੇਗਾ, ਕਿਉਂਕਿ ਤੁਹਾਨੂੰ ਪਿੱਛੇ ਨਹੀਂ ਦੀਂਦਾ ਹੈਗਾ ਕੀ ਹੋਈ ਜਾਂਦਾ ਹੈਗਾ। ਤਾਂ ਇੱਥੇ ਤਾਈਂ ਖਿੱਚ ਕੇ ਰੱਖ ਲੈਣਗੇ। ਉਹ ਖਿੱਚਦੇ ਪਤਾ ਕਾਹਤੋਂ ਆ ਭਰਾ? ਉਹ ਕਹਿੰਦੇ ਵੀ ਬੈਲਟ ਨਹੀਂ ਲਾਉਣੀ ਤੇ ਪਤਾ ਨਹੀਂ ਲੱਗੇ ਵੀ ਕੰਜਰ ਦਿਓ, ਰੱਬ ਨਾ ਕਰੇ ਕੋਈ ਹੈਪਨ ਹੋ ਗਿਆ, ਬੈਲਟ ਨਾ ਲੱਗੀ ਹੋਈ, ਨੁਕਸਾਨ ਤੁਹਾਡਾ ਹੀ ਆ।
ਇਹ ਨਾ ਕਿ ਨਾ ਪਿੱਛੇ ਜੇ ਦੀ ਗੱਲ ਆ ਗਈ, ਵਾਹਵਾ ਟਾਈਮ ਦੀ ਗੱਲ ਆ, ਤੇ ਆਪਣਾ ਉਧਰ ਕੋਕਾ ਹਿੱਲ ਤੇ ਕਿ ਕਿੱਥੇ ਜੇ ਐਕਸੀਡੈਂਟ ਹੋਇਆ, ਐ ਜਿਵੇਂ ਨਾ ਉਹ ਹਿੱਲ ਤੇ ਟਰੱਕ ਚੜੀ ਜਾਂਦੇ ਸੀ, ਵੀ ਹਿਸਾਬ ਲਾ ਲਓ ਮੂਹਰਲਾ ਸਲੋ ਸੀ, ਮਗਰਲੇ ਦੀ ਨਿਗਾਹ ਹੀ ਨਹੀਂ ਸੀ, ਤੇ ਨਾਲ ਮੁੰਡਾ ਬੈਠਾ ਸੀ ਬਾਈ, ਤੇ ਜਾ ਕੇ ਉਹਦੇ ਚ ਪਿੱਛੇ ਤੋਂ ਟਰੱਕ ਮਾਰਿਆ ਜਦੋਂ ਹਨਾ, ਤੇ ਮੁੰਡਾ ਉਹਦੇ ਬੈਲਟ ਬੁਲਟ ਨਹੀਂ ਲੱਗੀ ਤੇ ਸ਼ੀਸ਼ੇ ਵੇਚ ਦੀ ਨਿਕਲ ਗਿਆ ਰੋਡ ਤੇ, ਹਿਸਾਬ ਲਾ ਲਓ। ਤੇ ਡੈਥ ਵੀ ਹੋ ਗਈ ਸੀ ਇੱਕ ਦੀ ਉਹਦੇ ਚ, ਤੇ ਨਿੱਕੀ ਜਿਹੀ ਉਮਰ ਦਾ ਮੁੰਡਾ ਸੀ, ਸਰਪੰਚ ਕੰਪਨੀ ਦਾ ਮੈਨੂੰ ਪਤਾ, ਚੱਲ ਆਪਾਂ ਕਾਹਨੂੰ ਨਾਂ ਲੈਣਾ ਕਿਸੇ ਦਾ, ਛੋਟੀ ਜਿਹੀ ਉਮਰ ਦਾ ਮੁੰਡਾ ਸੀਗਾ ਸਟੂਡੈਂਟ, ਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ ਸੀਗੀ। ਹਿਸਾਬ ਲਾ ਲਓ ਟਰੱਕ ਕੋਲੇ ਜਾ ਵੜਿਆ, ਮੂਹਰਲੇ ਕੋਲੇ ਸ਼ੀਸ਼ੇ ਵੇਚ ਦੀ ਟੱਪ ਕੇ, ਬੈਲਟ ਨਾ ਲੱਗੀ ਹੋਣ ਕਰਕੇ। ਤੇ ਜਿਹੜੇ ਪਰਦਾ ਇੱਥੋਂ ਤਾਈਂ ਕਰਦੇ ਉਹਦਾ ਕਾਰਨ ਹੀ ਇਹ ਹੁੰਦਾ ਵੀ ਬੈਲਟ ਨਹੀਂ ਲਾਈ, ਉਹ ਤੋਂ ਪਤਾ ਲੱਗ ਜਾਂਦਾ। ਨਹੀਂ ਔਰ ਬਾਹਰ ਕਿਹੜਾ ਸੰਗ ਲੱਗਦੀ ਆ, ਮੂੰਹ ਦਿਖਾਈ ਹੋਈ ਜਾਂਦੀ ਆ ਵੀ ਨਵੀਂ ਵਿਆਹੀ ਆਈ ਆ, ਵੀ ਬਾਹਰ ਮੂੰਹ ਨਹੀਂ ਦਿਖਾਉਣਾ ਕਿਸੇ ਨੂੰ। ਜਾਂ ਮੰਨ ਲਿਆ ਵੀ ਕਿਤੇ ਧੁੱਪ ਆ, ਧੁੱਪ ਵਾਲਾ ਉਹ 'ਚ ਕੋਈ ਸੀਨ ਨਹੀਂ ਹੁੰਦਾਗਾ, ਧੁੱਪ ਤਾਂ ਇਹਦੇ ਨਾਲ ਵੀ ਰੁਕ ਜਾਂਦੀ ਹੈ ਨਾ। ਇਹਨੂੰ ਇੱਥੋਂ ਲਾਹ ਕੇ ਇੱਧਰ ਕਰ ਦੋ ਐ, ਇਹਦਾ ਇੱਥੇ ਗਾਂਹ ਪਛਾਂ ਕਰੋ, ਇਹਨੂੰ ਜਿੱਥੇ ਮਰਜ਼ੀ ਕਰੋ, ਇਹਦੇ ਨਾਲ ਰੋਕ ਲਓ, ਜੇ ਮੂਹਰੋਂ ਲੱਗਦੀ ਹੈ ਤਾਂ ਇਹਦੇ ਨਾਲ ਹੋ ਜਾਂਦਾ ਸੈੱਟ। ਇਹ ਜਿਹੀਆਂ ਗੱਲਾਂ ਰੋਡ ਤੇ ਬਹੁਤ ਤਰ੍ਹਾਂ ਦੀ ਦੁਨੀਆ ਮਿਲਦੀ ਆ। ਹੁਣ ਆਹ ਵਾਲੀਆਂ ਹਿੱਲਾਂ ਹਨਾ, ਤੁਹਾਨੂੰ ਸਾਹਮਣੇ ਦਿਖਾਵਾਂ ਕਿੱਥੇ ਟਰੱਕ ਨੇ ਚੜਨਾ ਜਾ ਕੇ, ਉਹ ਤਾਂ ਜਿੱਥੇ ਉਹ ਕਾਰਾਂ ਦੀਂਦੀਆਂ। ਤੇ ਮੈਂ ਐਵੇਂ ਥੋੜਾ ਕਹਿਣਾ ਹੁੰਦਾ ਵੀ ਮਸ਼ੀਨਰੀ ਤਕੜੀ ਆ। ਆਹ ਦੇਖੋ, ਇਹ ਮੇਰਾ ਟਰੈਕਟਰ ਵੀ ਭੱਜ ਲਿਆ ਆਪ ਹੀ, ਕਹਿੰਦਾ ਮੈਂ ਜਾ ਕੇ ਉੱਥੇ ਪਹਿਲਾਂ। ਇਹ ਦੇਖ ਛੇਰਾ, ਦੇਖ ਛੇਰਾ, ਪਿੱਛੇ ਉਹ ਪਿੱਛੇ ਪਿੱਛੇ ਪਿੱਛੇ, ਇੱਥੋਂ ਮੋਸ਼ਨ ਫੜ। ਆਏ ਹਾਏ, ਕਰੂਜ਼ ਹੀ ਨਹੀਂ ਲਾਇਆ ਪਹਿਲਾਂ ਹੀ ਯਾਰ, ਹੁਣ ਮਸਾਂ ਚੜੂਗਾ। ਇਹ ਬਸ 17 ਤੇ ਇਹ ਹੈਗੀਆਂ ਦੋ ਤਿੰਨ ਹਿੱਲਾਂ ਜਿਹੀਆਂ ਜਿਹੜੀਆਂ ਜਿੰਨਾ ਕਰਕੇ ਭਾਰਾ ਲੋਡ ਲੈ ਕੇ ਨਹੀਂ ਆਉਂਦੇ ਹੁੰਦੇ। ਚੱਲ ਕੱਟ ਦਈਏ। ਨਿੱਪੀ ਗੰਨ ਪਹੁੰਚ ਕੇ ਤੇਲ ਪਾ ਲਿਆ, ਜੋ ਨਾ ਮੈਂ ਐਂਟਰ ਹੋਣ ਲੱਗਿਆ ਇੱਥੇ ਨਿੱਪੀ ਗੰਨ ਤੇ ਉਹ ਗਾਂਹ ਭਰਾਵਾ ਲੜਾਈ ਹੋ ਗਈ। ਉਹ ਨਾ ਬਾਈ ਇੱਕ ਟਰੱਕ ਬੈਕ ਲਾਈ ਜਾਂਦਾ ਸੀਗਾ ਹਨਾ, ਤੇ ਉਹ ਬਾਈ ਨਾਲ ਨਹੀਂ ਕੀਤਾ, ਉਹਨੂੰ ਦੇਖਿਆ ਹੀ ਨਹੀਂ ਕੰਜਰ ਦੇ ਨੇ, ਜਿੱਥੇ ਉਹ ਲਾਈ ਜਾਂਦਾ ਸੀ ਤੇ ਆਪਦਾ ਟਰੱਕ ਲਾਉਣ ਲੱਗ ਗਿਆ ਬਾਈ। ਉਹਨੇ ਹਾਰਨ ਹੂਰਨ ਵੀ ਬਥੇਰੇ ਮਾਰੇ ਤੇ ਉਹ ਵੀ ਗਾਂਹ ਢੀਠ ਸੀਗਾ ਹਨਾ, ਉਹਨੇ ਲਾਤਾ ਤੇ ਅਖੀਰ ਨੂੰ ਬਾਈ ਉਹਦੇ ਕੋਲੇ ਤੁਰ ਕੇ ਜਾ ਵੜਿਆ ਤੇ ਮੈਂ ਖੜਾ ਹੀ ਉਹ ਜੀ ਥਾਂ ਤੇ ਸੀਗਾ ਤੇ ਨਹੀਂ ਮੈਂ ਜਾਣਾ ਸੀ ਉਹਦੇ ਕੋਲੇ ਲਾਜ਼ਮੀ। ਉਹ ਖੜਾ ਵੇਚਣ ਵਾਲਾ, ਉਹ ਖੜਾ ਜਿਹੜਾ ਉਹਨੇ ਜਨਤਾ ਨਹੀਂ ਦੇਖਦੀ ਯਾਰ, ਕਈ ਵਾਰੀ ਨਾ ਆਈਂ ਕਰਦੇ ਆ। ਪਾਰਕਿੰਗ ਆਪਾਂ ਨੂੰ ਵੀ ਨਹੀਂ ਉੱਥੇ ਮਿਲਣੀ ਆ। ਮੈਂ ਨਾ ਤਾਂ ਬੈਕ ਕੀਤਾ, ਆਉਣਾ ਸਿੱਧੇ ਹੀ ਲਾ ਲਾਂਗੇ ਕਿ ਬੈਕ ਕੱਢਣਾ ਸੌਖਾ, ਜੇ ਪੰਪ ਚੋਂ ਹੀ ਸਿੱਧਾ ਜਾਂਦਾ ਸੀ ਮੁੜ ਕੇ ਬੈਕ ਕੱਢਣ ਵੇਲੇ ਪ੍ਰੋਬਲਮ ਆਉਣੀ ਸੀਗੀ। ਟਿਮ ਤੇ ਆ ਕੇ ਹੋਣਾ, ਟਿਮ ਟਿਮ ਟਿਮ।
ਉਹ ਨਾਲ ਕਿ ਕਿੱਥੇ ਨਾ ਮੇਰੇ ਵਰਗਾ ਨੱਤ ਵਾਲੇ ਨੇ ਵੀ ਸਿੱਧਾ ਹੀ ਲਾਇਆ ਹੋਇਆ, ਆਪਾਂ ਵੀ ਐਂ ਲਾ ਦਿੰਨੇ ਆ। ਪਹਿਲਾਂ ਮੈਂ ਉਹਨਾਂ ਦੀ ਵੀਡੀਓ ਬਣਾਉਣ ਲੱਗਿਆ ਯਾਰ, ਮੈਂ ਯਾਰ ਕਾਹਨੂੰ ਤੇ ਪੂਰਾ ਦੂਰੋਂ ਦੂਰੀ। ਗਲਤੀ ਅਸਲ ਚ ਉਹਦੀ ਸੀ ਜਿਹੜੇ ਨੇ ਪਾਰਕਿੰਗ 'ਚ ਬੈਕ ਲਾਇਆ, ਵੀ ਜਦੋਂ ਇੱਕ ਬੰਦੇ ਨੇ ਮਸਾਂ ਤੀਰ ਨਿਸ਼ਾਨੇ ਤੇ ਕੀਤਾ ਹਨਾ ਪੰਪਾਂ ਦੇ ਵਿੱਚੋਂ, ਤੇ ਉਹਨੇ ਪਹਿਲਾਂ ਹੀ ਮੂਹਰੇ ਤੁੰਨ ਤਾ ਲਿਆ ਕੇ। ਤੇ ਬਾਈ ਅੱਕਿਆ ਹੋਇਆ ਉਵੇਂ ਹੀ ਉਤਰਿਆ ਥੱਲੇ ਟੀ-ਸ਼ਰਟ 'ਚ, ਨਾਲ ਠੰਡ ਆ ਪੂਰੀ, ਟੈਂਪਰੇਚਰ ਘੱਟ ਹੀ ਹੈਗਾ। ਇਧਰ ਗਾਰਬੇਜ ਦੇਖ ਬਾਈ, ਜਨਤਾ ਨੇ ਸਿੱਟ ਸਿੱਟ ਕਿਵੇਂ ਬੁਰਾ ਹਾਲ ਕੀਤਾ। ਉਹਨੂੰ ਥੱਲੇ ਉਤਰ ਕੇ ਦਿਖਾਉਣਾ, ਇਹਦਾ ਰੀਜਨ ਦਿੰਨਾ ਕਾਹਤੋਂ ਆ ਇਹ। ਖੜ ਜੋ, ਟਰੱਕ ਲਾ ਜਾ। ਹੁਣ ਆਹ ਚੀਜ਼ ਆ ਯਾਰ ਹਨਾ, ਇੱਥੇ ਕਿਹੜਾ ਬਿਨ ਹੈ ਨਹੀਂਗੇ। ਮੰਨ ਲਓ ਪੰਪ ਤੇ ਇੱਥੇ ਜਿਵੇਂ ਅਗਲੇ ਨੇ ਐ ਟਰੱਕ ਲਾਇਆ, ਠੀਕ ਆ, ਮੰਨ ਲਓ ਜੇ ਮੈਂ ਲਾਇਆ, ਇੱਥੇ ਲਾਉਂਦੇ ਆ, ਤੁਰੇ ਜਾਂਦੇ ਆ, ਐਂ ਸਿੱਟ ਦਿੰਦੇ ਆ। ਵਾਸ਼ਰੂਮ ਕਰ ਕਰ ਦੇਖੀ ਢੋਲੀਆਂ 'ਚ, ਦੁਰ ਫਿੱਟੇ ਮੂੰਹ ਤੁਹਾਡੇ ਜੰਮਣ ਦੇ ਕੰਜਰ ਦਿਓ। ਤੇ ਅਸਲ 'ਚ ਚੱਕਰ ਪਤਾ ਕਦੋਂ ਚੱਲਿਆ? ਹੁਣ ਸਨੋ ਪਿਘਲੀ ਆ ਹਨਾ, ਖੁਰ ਗਈ ਆ, ਇਹ ਸਨੋ 'ਚ ਸਿੱਟੀ ਗਏ ਜਾਂ ਤਾਂ ਉਦੋਂ ਤਾਂ ਨਹੀਂ ਦੱਸਿਆ। ਆਹ ਦੇਖੀ ਇੱਧਰ ਵਾਸ਼ਰੂਮ ਕਰ ਕਰ ਬੋਤਲਾਂ, ਕੱਪ। ਨਾ ਯਾਰ ਐਂ ਗੰਦ ਪਾਓ, ਬਹੁਤ ਸੋਹਣੀ ਕੰਟਰੀ ਆ ਇਹ। ਆ ਚੰਗਾ ਲੱਗਦਾ ਦੱਸ? ਸਾਰੇ ਪਾਸੇ ਆਹੀ ਹਾਲ ਕੀਤਾ ਪਿਆਗਾ। ਐਡੇ ਐਡੇ ਬਿਨ ਰੱਖੇ ਪਏ ਇਹਨਾਂ ਨੇ ਵੀ ਉੱਥੇ ਸਿੱਟ ਦੋ। ਲੈ ਕਿਉਂ ਓਏ, ਆਹ ਬੜਾ ਸੀਨ ਆ ਜਿਹੜਾ ਵਾਸ਼ਰੂਮ ਕਰਕੇ ਸਿੱਟਣ ਵਾਲਾ ਨਾ ਢੋਲੀਆਂ। ਇਹ ਨਹੀਂ ਆਪਣੇ ਗੋਰੇ ਬਹੁਤ ਇਹ ਚੱਕਰ ਕਰਦੇ ਆ, ਆਪਣੇ ਬੰਦੇ ਤਾਂ ਹਜੇ ਫਿਰ ਵੀ ਨਹੀਂ ਉਹ ਕਰਦੇ, ਘੱਟ ਕਰਦੇ ਆ ਇਹ ਕੰਮ। ਔਲ ਗੁੱਡਾ ਐ ਇੱਕ ਬੈਗ ਜੇ ਐ ਜੇ ਕਾਹਤੋਂ ਹੋਏ ਪਏ ਆ? ਨਹੀਂ ਗੋਡਾ ਮੂਰੇ ਸਕੇਲ ਵੀ ਆਉਂਦੀ ਆ ਸ਼ੂਨਿਆਂ ਵਾਲੀ। ਉਹੀ ਕੰਮ ਹੋਇਆ, ਪੁਲਿਸ ਸੱਦ ਲਈ ਆ, ਕਿਉਂਕਿ ਨਾ ਉਹਨਾਂ ਨੇ ਟਰੱਕ ਭੰਨਤਾ ਮੁੰਡੇ ਨੇ ਗੋਰੇ ਦਾ, ਬੈਕ ਕਰਦੇ ਨੇ। ਇਹਨੇ ਵੀ ਕੀਤਾ ਸੀ ਇੱਕ ਗਾਂਢ ਦਾ ਆ ਜਿਹੜਾ ਤੁਰਨ ਲੱਗਿਆ, ਇਹਦੇ ਨਾਲ ਹੀ ਉਹ ਲੜਨ ਆਇਆ ਸੀਗਾ। ਜਾ ਕੇ ਦੁਬਾਰੇ ਦੇਖਦਾ, ਪੁਲਿਸ ਆ ਗਈ, ਪੁਲਿਸ। ਉਹਨਾਂ ਥਾਂ ਮੈਂ ਤੁਹਾਨੂੰ ਦੱਸਾਂ, ਹਰ ਇੱਕ ਬੰਦਾ ਲਾਲਚ ਕਰਦਾ ਆਇਲਾਂ ਚੋਂ ਤੇਲ ਪਾ ਕੇ ਬੈਕ ਲਾਉਣ ਦਾ, ਤੇ ਪਾਰਕਿੰਗ ਹੈਗੀਆਂ ਭੀੜੀਆਂ। ਉਹ ਪਿੱਛੇ ਕਿਤੇ ਗੋਰਾ ਖੜਾ ਸੀ, ਉਹ ਚੱਕਤਾ ਉਹਨਾਂ ਨੇ। ਟਿੰਮ ਤੇ ਆਇਆ ਓਏ। ਲੈ ਮਹਿੰਗੇ ਭਾਅ ਦੀ ਕੌਫੀ ਆ ਗਈ ਆ ਤੇ ਆਪਾਂ ਟਰੱਕ 'ਚ ਆ ਗਏ ਆ। ਤੇ ਇਹ ਨਾ ਆਫ ਕੱਢ ਲਈਏ, ਕਿਉਂਕਿ ਆਪਣੇ ਕੋਲੇ ਹੈਗੇ 7 ਘੰਟੇ 18 ਮਿੰਟ ਤੇ 12 ਨੂੰ ਨਹੀਂ ਟੱਚ ਕਰਦੀ ਬੁੱਕ। ਤੇ OPP ਵਾਲਾ ਵੀ ਗਿਆ ਤੇ ਉਹ ਮੈਨੂੰ ਲੱਗਦਾ ਉਹ ਦੇ ਗਿਆ ਉਹਨੂੰ ਵੀ ਉਹਦਾ ਮੰਨ ਲਾ ਕੀ ਹੁੰਦਾਗਾ, ਕੀ ਹੁੰਦਾ ਯਾਰ, ਜੋ ਵੀ ਹੁੰਦਾਗਾ ਭੁੱਲ ਗਿਆ ਵੀ ਐਕਸੀਡੈਂਟ ਦਾ ਬਣਾ ਕੇ ਐ ਹੁੰਦਾ। ਪਾਰਕਿੰਗ 'ਚ ਕਾਹਲੀ ਕਰਨ ਦਾ ਨਤੀਜਾ ਕਿਸੇ ਤੋਂ ਵੀ ਹੋ ਸਕਦਾ, ਪਰ ਹੋਇਆ। ਤੇ ਮੂਹਰੇ ਲੋਕਾਂ ਨੇ ਪਾਇਆ ਗੰਦ ਫੁੱਲ ਮੇਰੇ ਵੀਰੋ। ਹੂੰ ਹੂੰ ਕਿ ਚੱਲ ਗਏ ਗਾਂਹ ਕੱਢ ਲਾਂਗੇ ਉਹ ਫੇਰ ਹਨਾ। ਕਹਿੰਦੇ ਚਲੋ ਮਿਤਵਾ ਉੱਚੀ ਨੀਚੀ ਰਾਹੋਂ ਪਰ ਅੱਧੇ ਘੰਟੇ ਦੀ ਆਫ ਕੱਢ ਲਈ ਆਪਾਂ, ਪਰ ਹਜੇ ਵੀ ਆਪਾਂ ਨੂੰ ਅੱਧਾ ਘੰਟਾ ਹੋਰ, ਕਿਉਂਕਿ ਇਧਰੋਂ ਸਾਰਿਆਂ ਨੂੰ ਬੈਕ ਟਰੱਕ ਕੱਢਣੇ ਪੈਂਦੇ ਆ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਹੜਿਆਂ ਨੇ ਆਇਲਾਂ 'ਚੋਂ ਟਰੱਕ ਲਾਉਣਾ ਉਹ ਵੀ ਬੈਕ ਪਾਰਕਿੰਗ ਲੱਗਦੇ ਆ, ਇੱਧਰਲੀ 'ਚ ਸਿੱਧੇ ਲੱਗਦੇ ਆ, ਜਦੋਂ ਜਾਣਾ ਤੁਸੀਂ ਉਦੋਂ ਬੈਕ ਕੱਢਣੇ ਪੈਂਦੇ ਆ। ਆ ਇੱਧਰ ਹੁਣ ਖੜਾ ਇੱਕ ਤਾਂ ਉਹੀ ਲੱਕੜਾਂ ਵਾਲਾ, ਇੱਕ ਦੂਜਾ। ਗਰਮੀ ਹੋ ਗਈ ਯਾਰ, ਮੈਂ ਤਾਂ ਠੰਡ ਮੰਨੀ ਜਾਂਦਾ। ਟਰੱਕ ਬੰਦ ਸੀ ਨਾ, ਅੱਧਾ ਘੰਟਾ ਹੋ ਗਿਆ। ਆਹ ਖੜਾ ਉਹ, ਹਾਂ ਆਹ ਖੜਾ ਜਿਹੜਾ ਨੇ ਉਹ ਗੋਰੇ ਦਾ ਟਰੱਕ ਭੰਨਿਆ, ਆਹ ਖੜਾ। ਚੱਲ ਭਰਾਵਾ, ਕਿਉਂ ਬ੍ਰੇਕ ਮਰਵਾਈ ਜਾਂਦਾ? ਹੁਣ ਤੂੰ ਸਾਡੇ ਮੂਹਰੇ ਲੱਗੇਗਾ ਕਿ ਪਿੱਛੇ? ਨਹੀਂ, ਇਹ ਤਾਂ ਰਾਹੀ ਉਲਟ ਲੱਗਦਾ ਮੈਨੂੰ। ਇੰਡੀਕੇਟਰ ਇਹਨੇ ਮਾਂ ਦੇ ਸ਼ੇਰ ਨੇ ਲਾਇਆ ਨਹੀਂ ਕਿੱਧਰ ਨੂੰ ਜਾਣਾ। ਆਪਾਂ ਜਾਣਾ ਰਾਈਟ, ਇਹ ਉਹੀ ਜਾਊਗਾ ਬਿਨਾਂ ਇੰਡੀਕੇਟਰ ਲਾਈ ਕਿ ਲਾਊਗਾ? ਕੀ ਕਹਿਣੇ ਤੁਸੀਂ? ਨਹੀਂ ਲਾਉਂਦਾ ਕਿਉਂ? ਕਿ ਸਿੱਧਾ ਹੀ ਜਾਊ? ਹੁਣ ਲਾਇਆ ਉਹਨੇ ਲੈਫਟ ਵਾਲਾ। ਮੈਂ ਕਿਹਾ ਕੀ ਉਹ ਸਾਹਮਣੇ ਨਾ ਜਾਣਾ ਹੋਵੇ ਐਸਓ ਤੇ ਉਧਰ KFC ਹੈਗਾ ਗਾ। KFC ਦੇ ਵੀ ਸ਼ੌਕੀਨ ਹੈਗੇ ਨਾ। ਆਹ ਕੰਮ 'ਚ ਅੱਗੇ ਇਕੱਲੇ ਗੋਰੇ ਹੁੰਦੇ ਸੀਗੇ, ਮੰਨ ਲਓ ਕੰਪਨੀਆਂ ਵੀ ਗੋਰਿਆਂ ਦੀਆਂ। ਇਹਦੇ 'ਚ ਕੀ ਆ, ਲੱਕੜ ਦਾ ਬੂਰਾ ਗਾ, ਜਿਹੜੀ ਜੰਗਲਾਂ 'ਚ ਨਹੀਂ ਆਹ ਦਰਖਤ ਕੱਟਦੇ ਹੁੰਦੇ, ਤੁਸੀਂ ਦੇਖੇ ਹੋਣਗੇ ਮਸ਼ੀਨਾਂ 'ਚ ਪਾ ਪਾ ਕੇ ਬੂਰਾ ਜਿਹਾ ਬਣ ਜਾਂਦਾ। ਤੇ ਅੱਗੇ ਇਹਦੇ 'ਚ ਇਕੱਲੇ ਗੋਰਿਆਂ ਦੀਆਂ ਕੰਪਨੀਆਂ ਸੀ, ਹੁਣ ਆਪਣੇ ਪੰਜਾਬੀਆਂ ਦੀਆਂ ਕੰਪਨੀਆਂ ਵੀ ਆ ਗਈਆਂ। ਤੇ ਜਦੋਂ ਕੰਪਨੀਆਂ ਆ ਗਈਆਂ ਤੇ ਡਰਾਈਵਰ ਵੀ ਪੰਜਾਬੀ ਆ ਜਾਣੇ ਆ, ਕਿਉਂਕਿ ਡਰਾਈਵਰ ਉਹਨਾਂ ਨੂੰ ਜ਼ਿਆਦਾ ਮਿਲ ਜਾਂਦੇ ਆ ਸਟੂਡੈਂਟ ਇਹ ਕੰਮ ਵਾਸਤੇ। ਪਹਿਲਾਂ ਨਹੀਂ ਸੀ ਹੁੰਦੇ ਇਹ ਕੰਮ 'ਚ, ਜਾਂ ਜਿਹੜੇ ਸਾਬਤੀਆਂ ਲੱਕੜਾਂ ਚੱਕੀ ਫਿਰਦੇ ਆ ਕਈ ਹਨਾ, ਉਹਦੇ 'ਚ ਵੀ ਨਹੀਂ ਆਪਣੇ ਪੰਜਾਬੀ ਹੈਗੇ ਸੀ, ਤੇ ਹੁਣ ਤਾਂ ਸਾਰੇ ਕਿਤੇ ਹੀ ਆ ਗਏ ਸੁੱਖ ਨਾਲ। ਚੱਲ ਆਪਾਂ ਨੂੰ ਕੀ ਫੋਰ ਵੇ ਫਲੈਸ਼ਰ ਆਉਣੀ ਆ ਆਪਣੇ ਤਾਂ। ਵਿਨੀਪੈਗ ਰਹਿ ਗਿਆ ਆਪਾਂ ਨੂੰ 814 ਕਿਲੋਮੀਟਰ, ਉਹੀ 1-2 ਵਜੇ ਨੂੰ ਪਹੁੰਚ ਜਾਂਗੇ।
ਕੱਟ ਦਗੇ, ਕੱਟ ਦੋ, ਕਿਉਂਕਿ 70 ਦਾ ਹੀ ਜ਼ੋਨ ਆ, ਕਿਹੜਾ ਬਾਹਲਾ ਗਾ। ਆਏ ਲਓ ਬੜੀ ਸਿਰ ਖੁਰਕੀ ਜਾਂਦਾ ਐ ਕਰ ਕਰ ਵੀ ਹੱਥ ਉਹਨੂੰ ਹੀ ਐ ਕਰਦੇ, ਖੁਰਕ ਬਾਅਦ ਚ ਲਈ। ਇਹਨੂੰ ਦੇਖੀਏ ਇਹ ਹੱਥ ਖੜਾ ਕਰੂਗਾ ਕਿ ਨਹੀਂ, ਨਾਰਥ ਟਰੈਕ ਵਾਲਾ ਕਿ ਕਿਹੜਾ ਆਪਣਾ ਪੰਜਾਬੀ ਹੈਗਾ ਨਾ। ਇਹ ਐ ਬੈਠਾ। ਤੁਹਾਨੂੰ ਹੋਰ ਗਾਂਹ ਗਾਂਹ ਦਿਖਾਉਣਾ ਜੇ ਕਿਸੇ ਨੇ। ਆਪਾਂ ਤਜਰਬਾ ਕਰਕੇ ਦੇਖਦੇ ਆ ਇਹ ਚੀਜ਼ ਦਾ ਵੀ ਕਿਹੜੇ ਕਿਹੜੇ ਬੰਦੇ ਵੀ ਐਕਟਿਵ ਬੈਠੇ। ਐਕਟਿਵ ਦਾ ਬੈਠਣ ਮਤਲਬ ਤਾਂ ਇਹੀ ਆ ਵੀ ਉਹਨਾਂ ਨੇ ਰਿਸਪੌਂਸ ਕੀਤਾ। ਇਹ ਨਾ ਬਾਈ ਮੈਂ 15 ਦਾ ਟਰੱਕ ਚਲਾਉਣਾ, ਉਦੋਂ ਹਰ ਇੱਕ ਬੰਦੇ ਨੇ ਕਰਨਾ ਹੀ ਕਰਨਾ ਹੁੰਦਾ, ਕਿਉਂਕਿ ਸਿੰਗਲ ਹਾਈਵੇ ਮੈਂ ਚਲਾਇਆ ਇੱਧਰ ਹੀ ਆ ਸਟਾਰਟਿੰਗ ਵਾਲੇ 5-7 ਸਾਲ, ਤੇ ਉਦੋਂ ਹਰ ਇੱਕ ਬੰਦੇ ਨੇ ਐ ਤੁਹਾਨੂੰ ਫਤਿਹ ਬੁਲਾ ਕੇ ਹੀ ਜਾਣੀ ਵੀ ਆਲ ਗੁੱਡ। ਹੁਣ ਨਹੀਂ ਕੋਈ। ਲੈ ਓਏ ਫਲੈਗ ਨਵਾਂ ਚੜਾਤਾ ਇਹਨਾਂ ਨੇ, ਤਾਂ ਦੀਂਦਾ ਨਹੀਂ ਹੋਣਾ ਵੀਡੀਓ 'ਚ ਤੁਹਾਨੂੰ। ਐਕਸੋ ਵਾਲਿਆਂ ਨੇ ਰੈਡਾਂ ਰੋਕ ਕੇ ਦੇਖਾਂਗੇ ਉਹਨਾਂ ਦੇ ਵੀ ਹੈਗਾ ਕਿ ਨਹੀਂ। ਹੁਣ ਟਰੱਕ ਹੀ ਨਹੀਂ ਆਇਆ ਯਾਰ ਕੋਈ, ਆਪਾਂ ਚੈੱਕ ਕਰਨਾ ਸੀ। ਚੱਲ ਗਾਂਹ ਸਿੰਗਲ ਤੇ ਚੈੱਕ ਕਰਾਂਗੇ। ਹਾਏ ਜਿਉਂ ਨਿੱਪੀਗਨ ਤੋਂ ਤੁਰਿਆ ਨਾ ਬਾਈ, ਰੁਕਿਆ ਹੀ ਨਹੀਂਗਾ। ਚਲ ਇਹ ਬਹੁਤ ਚੱਕਰ ਚੱਲਦਾ, ਜੇ ਇੱਕ ਵਾਰੀ ਤੁਰ ਪਏ ਉਹ ਕ੍ਰਾਸ ਕਰੂਸ ਕਰ ਲਈਦੇ ਆ, ਫਿਰ ਇਹ ਹੁੰਦਾ ਵੀ ਉਹ ਸਾਰੇ ਅੱਗੇ ਲੰਘ ਜਾਣਗੇ। ਤੇ ਆਹ ਫਲੈਗ ਲਾਇਆ ਨਹੀਂ ਇਹਨਾਂ ਨੇ, ਨਿੱਪੀਗਨ ਵਾਲਿਆਂ ਨੇ ਤਾਂ ਲਾਤਾ। ਪਹਿਲਾਂ ਆਪਾਂ ਗਾਰਬੇਜ ਸਿੱਟ ਦਈਏ। ਪੂਰੀ ਬਾਬੇ ਦੀ ਆ ਮਿਹਰ, ਕਹਿੰਦੇ ਜੱਟ don't care. ਕਿਉਂਕਿ ਉੱਥੇ ਰਾਹ 'ਚ ਮੈਂ ਤੁਹਾਨੂੰ ਦੱਸ ਕੇ ਤਾਂ ਜਮਾ ਹੀ ਨਹੀਂ ਰੁਕਿਆ ਮੈਂ, ਕਿਉਂਕਿ ਦੋ ਤਿੰਨ ਮੈਚ ਜੇ ਸੀ ਜਿਹੜੇ ਮਸਾਂ ਕ੍ਰਾਸ ਕੀਤੇ, ਫਿਰ ਐ ਹੋ ਜਾਂਦਾ ਵੀ ਮੂਹਰੇ ਲੱਗ ਕੇ ਫੇਰ ਇਹਨਾਂ ਨੂੰ ਕ੍ਰਾਸ ਕਰਨਾ ਪਊ, ਉਹ ਚੱਕਰ 'ਚ। ਬਾਕੀ ਮੈਂ ਆਫ ਕੱਢਣੀ ਸੀ, ਬੁੱਕ ਨਹੀਂ 12 ਟੱਚ ਹੁੰਦੀ, ਮੈਂ ਕਿਹਾ ਇੱਥੇ ਆ ਕੇ ਹੀ ਕਰਾਂਗੇ। ਸਾਰੇ ਪ੍ਰਾਈਜ਼ ਲਿਖੇ ਆ, ਮਸਾਲਾ ਟੀ ਨੋ ਸ਼ੂਗਰ ਟਿੱਕੀ। ਮੈਂ ਵੀ ਕਹਿੰਦੇ ਚੋਬਰ ਉਡਾਈ ਬੈਠੇ ਡਰੋਨ ਆਹ ਰਾਈਟ ਲਿੰਕ ਵਾਲੇ ਮੁੰਡੇ। ਐ ਸ਼ੀਸ਼ਾ ਹੀ ਗੰਦਾ ਹੋਇਆ ਪਿਆ, ਦੀਂਦੇ ਨੀ ਸਮਾਰ ਕੇ। ਉਹ ਖੜੇ ਤਿੰਨ ਜਾਣੇ ਆਏ, ਇੱਕ ਅੰਦਰ ਗਿਆ ਹੋਇਆ ਮੈਨੂੰ ਲੱਗਦਾ ਉੱਧਰ। ਕਿੱਥੇ ਆ ਤੁਹਾਡਾ ਡਰੋਨ ਮੁੰਡੇ, ਉਹ ਦਿਖਾ ਅੱਗੇ ਆਹ ਸੀ। ਚਲੋ ਆਪਾਂ ਨੇੜੇ ਜਾ ਕੇ ਰੈਸਟ ਏਰੀਆ ਤੇ ਰੁਕ ਜਾਂਗੇ, ਕਿਉਂਕਿ ਹਨੇਰਾ ਹੋ ਗਿਆ। ਇੱਥੇ ਹੀ ਖੜਿਆਂ ਖੜਿਆਂ ਨੂੰ ਵਧੀਆ ਦਿਨ ਖੜਾ ਸੀ, ਪਰ ਯਾਰ ਟਾਈਮ ਵੀ 9 ਵੱਜ ਗਿਆ ਨਾ, ਕਿੰਨਾ ਦਿਨਾਂ ਦਾ ਫਰਕ ਪੈ ਜਾਂਦਾ। ਤੇ ਨਹੀਂ 4:30 5 ਵਜੇ ਦਿਨ ਛਿਪ ਜਾਂਦਾ ਹੁੰਦਾ ਸਿਆਲਾਂ 'ਚ।
ਆਏ ਹਾਏ ਹਾਏ ਹਾਏ। ਲਾਈਟਾਂ ਕਰ ਦਈਏ ਔਨ ਸਾਰੀਆਂ ਹੀ ਕਹਿੰਦੇ। Winnipeg ਜਾਣ ਰਹਿ ਗਿਆ ਆਪਾਂ ਨੂੰ 370 ਕੁ, ਤੇ ਉਹੀ ਆਪਾਂ ਪਹੁੰਚਾਂਗੇ 12:30, 1 ਵਜੇ ਨੂੰ, 1, 1:30 ਵੱਜ ਜਾਣਾ। ਆਹ ਦੇਸੀ ਜੁਗਾੜ ਲਾਇਆ ਹੋਇਆ ਹੈਗਾ, ਨਹੀਂ ਇੱਥੇ ਉਹ ਦੂਜੀ ਹੁੰਦੀ ਆ, ਉਹ ਵਾਲੀ ਚੁਟਕਣੀ ਜੀ। ਲੈ ਵੀ welcome to Winnipeg ਹੋ ਗਿਆ ਆਪਣਾ 7 ਦਿਨਾਂ ਬਾਅਦ। ਪੂਰੇ ਸੱਤਵੇਂ ਦਿਨ ਆਪਾਂ ਦੁਬਾਰਾ ਵਿਨੀਪੈਗ ਦੀ ਧਰਤੀ ਤੇ ਪਹੁੰਚ ਚੁੱਕੇ ਆ। ਕੋਈ ਉਹਨੇ ਇਹਨੂੰ ਦੇਖੋ, ਸਬਸਕ੍ਰਾਈਬ ਕਰੋ ਜੋ ਤੁਹਾਡੀ ਡਿਊਟੀ ਹੈ ਮੇਰੇ ਵੀਰੋ। ਮੈਂ ਟ੍ਰੇਲਰ ਛੱਡ ਕੇ ਫਿਰ ਮਿਲਦਾ, ਉਹਦਾ ਮਜ਼ਾਕ ਕਰਦਾ, ਗੁੱਸਾ ਵੀ ਨਾ ਕਰ ਜਿਓ ਕੋਈ। ਚੱਲ ਮੇਰੇ ਭਾਈ, ਰਹਿ ਜਾ ਪੀਛੇ ਅਬ ਤੋ, ਅਸੀਂ ਤਾਂ ਸਾਰੀ ਏਅਰ ਵੀ ਡੰਪ ਕਰਤੀ। ਹੁਣ ਆਪਾਂ ਸ਼ੇਰੋ ਲੱਭੀਏ, ਕਹਿੰਦੇ ਵੀ ਪਾਰਕਿੰਗ, ਪਾਰਕਿੰਗ ਕਿੱਥੇ ਹੋਊ? ਕਿੱਥੇ ਉਹ ਸੀ ਓਏ, ਨਾਲੇ ਕੈਮਰੇ ਦੇ ਥੱਲੇ ਤੇ ਨਾਲੇ ਉਹ ਉੱਥੇ ਆ। ਲਾਸਟ ਟਾਈਮ ਵੀ ਉਹ ਜਿਹੜੀ ਐਂਬੂਲੈਂਸ ਜੀ ਨਹੀਂ ਖੜੀ, ਉਹਦੇ ਨਾਲ ਹੀ ਲਾਇਆ ਸੀ ਆਪਾਂ। ਅੱਜ ਪੂਰੇ 7 ਡੇ ਕਮ ਬੈਕ ਵਿਨੀਪੈਗ। ਆਪਦਾ ਸ਼ਹਿਰ ਆਪਦਾ ਹੀ ਹੁੰਦਾ ਯਾਰ, ਜਿਵੇਂ ਇੰਡੀਆ ਨਹੀਂ ਆਪਦਾ ਘਰ ਬਾਰ ਆਪਦਾ ਹੀ ਹੁੰਦਾ ਪਿੰਡ, ਉਹ ਹਿਸਾਬ ਆ ਇੱਥੇ ਵੀ। ਨਹੀਂ ਚੱਕ ਲੋ, ਚੱਕ ਲੋ, ਹੋ ਗਈ ਓਏ। ਕਨਵਰਟਰ ਕਿਹਨੇ ਛੱਡਤਾ ਵਿਚਾਲੇ ਓਏ? ਇੱਥੇ ਲਾ ਦਈਏ, ਇੱਥੇ, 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 ਇੱਥੇ। ਜਮਾਂ ਕੈਮਰੇ ਦੇ ਥੱਲੇ ਜਮਾਂ ਹੀ। ਹੁਣ ਕੋਈ ਖਤਰਾ ਨਹੀਂ ਸੀਰੇ ਤੇਰੇ ਟਰੱਕ ਨੂੰ। ਬਾ ਆਪਾਂ ਵੀ ਲੱਗੇ ਆ ਸੌਣ ਤੇ ਲੱਗੇ ਗੁੱਡ ਸਲੀਪਾਂ। ਸਾਰੇ ਜਣੇ ਕਰੋ ਸਪੋਰਟ ਦੱਬ ਕੇ ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਤੇ, ਤੇ Facebook ਤੇ ਵੀ ਕਰ ਲਓ ਫੋਲੋ, ਇੰਸਟਾ, ਟਿਕਟੌਕ ਸਾਰੇ ਕਿਤੇ ਸੇਮ ਹੀ ਆ ਨਾਮ। ਚੱਕ ਦਿਓ ਫੱਟੇ ਮੇਰਾ ਭਰਾ, ਮਾਰੋ ਹਿੰਮਤ।